ਸਾਡੇ ਕੋਲ ਦਿਸਦੀ ਹੋਈ ਚੀਜ਼ ਹੈ ਨਾ ਜਿਹੜਾ, ਉਹ ਸਾਡਾ ਹੈ ਸਰੀਰ। ਔਰ ਜਿਹੜੀ ਨਾ ਦਿਸਦੀ ਹੋਈ ਚੀਜ਼ ਹੈ ਨਾ ਸਾਡੇ ਕੋਲ ਹੈ, ਸੁੱਤਿਆਂ, ਬਹਿੰਦਿਆਂ, ਜਾਗਦਿਆਂ, ਰਹਿੰਦਿਆਂ, ਹਰ ਵਕਤ ਸਾਡੇ ਨਾਲ ਹੈ, ਉਹ ਸਾਡਾ ਹੈ ਅੰਦਰੂਨੀ ਸਰੀਰ, ਜਿਹਨੂੰ ਆਪਾਂ ਮਨ ਕਹਿ ਦਿੰਦੇ ਹਾਂ। ਅੱਜ ਧਰਮ ਨੂੰ ਮੰਨਣ ਵਾਲੇ ਲੋਕ, ਧਰਮ ਦੇ ਪੈਂਡੇ ਦੇ ਉੱਤੇ ਤੁਰਨ ਵਾਲੇ ਲੋਕ, ਤਕਰੀਬਨ ਤਕਰੀਬਨ ਉਹਨਾਂ ਦਾ ਜਿਹੜਾ ਜ਼ੋਰ ਲੱਗ ਰਿਹਾ ਹੈ ਨਾ, ਉਹ ਬਾਹਰੀ ਬਣਤਰ ਦੇ ਉੱਤੇ, ਬਾਹਰੀ ਵਿਖਾਵੇ ਦੇ ਉੱਤੇ, ਬਾਹਰੀ ਜਲਾਓ ਦੇ ਉੱਤੇ, ਬਾਹਰੀ ਸੁਧਾਰ ਦੇ ਉੱਤੇ, ਬਾਹਰੀ ਪਹਿਰਾਵੇ ਦੇ ਉੱਤੇ ਲੱਗ ਰਿਹਾ ਹੈ। ਮਨ ਕਿਸ ਤਰ੍ਹਾਂ ਦਾ ਹੈ, ਇਸ ਪਾਸੇ ਗੱਲ ਨਹੀਂ ਜਾ ਰਹੀ। ਪਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵਾਰ-ਵਾਰ ਪੜ੍ਹੋ, ਵਾਰ-ਵਾਰ ਪੜ੍ਹੋ, ਨਾ ਪਹਿਰਾਵੇ ਦਾ ਜ਼ਿਕਰ ਹੈ, ਨਾ ਬਾਹਰੀ ਚਿੰਨ੍ਹਾਂ ਦਾ ਜ਼ਿਕਰ ਹੈ, ਨਾ ਬਾਕੀ ਗੱਲਾਂ ਦਾ ਜ਼ਿਕਰ ਹੈ, ਨਾ ਵੇਖ ਵਿਖਾਵੇ ਦਾ ਜ਼ਿਕਰ ਹੈ। ਜ਼ਿਕਰ ਕਾਹਦਾ ਹੈ? ਵਾਰ-ਵਾਰ ਮਨ ਦਾ ਹੁੰਦਾ ਹੈ। ਵਾਰ-ਵਾਰ ਕਹਿੰਦੇ ਨੇ, "ਜਾਗ ਰੇ ਮਨ ਜਾਗਣ ਹਾਰੇ।" ਗੁਰੂ ਗ੍ਰੰਥ ਸਾਹਿਬ ਜੀ, "ਨਰ ਅਚੇਤ ਪਾਪ ਤੇ ਡਰ ਰੇ।" ਤੇ ਪਾਪ ਕਿੱਥੇ ਹੁੰਦਾ ਹੈ? ਸਾਡੇ ਅੰਦਰ ਹੁੰਦਾ ਹੈ, ਮਨ ਦੇ ਵਿੱਚ ਹੁੰਦਾ ਹੈ। ਖੈਰ, ਉਸ ਪਾਸੇ ਨਾ ਜਾਵਾਂ। ਅਸੀਂ ਸਾਰਾ ਜ਼ੋਰ ਸਰੀਰ ਦੀ ਪਵਿੱਤਰਤਾ ਦੇ ਉੱਤੇ ਲਾ ਦਿੱਤਾ। ਹੱਥ ਧੋਣੇ ਨੇ, ਪੈਰ ਧੋਣੇ ਨੇ, ਸਰੀਰ ਧੋਣਾ ਹੈ, ਵਾਰ-ਵਾਰ ਨਹਾਉਣਾ ਹੈ, ਕੇਸੀ ਨਹਾਉਣਾ ਹੈ, ਨਹਾਓ, ਕੋਈ ਰੋਕਦਾ ਨਹੀਂ ਹੈ। ਪਰ ਸਰੀਰ ਅਪਵਿੱਤਰ ਹੀ ਰਹਿਣਾ ਹੈ, ਜਿੰਨਾ ਮਰਜ਼ੀ ਇਹਨੂੰ ਪਵਿੱਤਰ ਕਰ ਲਓ। ਹਾਂ, ਤੁਸੀਂ ਤਾਬਿਆ ਬਹਿਣਾ ਹੋਵੇ, ਹੱਥ ਪੈਰ ਧੋ ਕੇ ਬਹਿਣਾ ਚਾਹੀਦਾ ਹੈ। ਕਦੇ-ਕਦੇ ਕਈਆਂ ਦੇ ਪੈਰਾਂ ਵਿੱਚੋਂ ਇਹੋ ਜਿਹੀ ਸਮੈਲ ਆਉਂਦੀ ਹੈ ਵੀ ਉਹ ਬਹਿਣ ਵਾਸਤੇ ਭਾਰੀ ਲੱਗਦੀ ਹੈ, ਉਹ ਬੜੀ ਖਰਾਬ ਜਿਹੀ ਸਮੈਲ ਆਉਂਦੀ। ਖੈਰ, ਉਹ ਇੱਕ ਗੱਲ ਵੱਖਰੀ ਹੈ। ਹੱਥ ਧੋ ਕੇ ਬਹੋ, ਚੌਰ ਕਰਨਾ ਹੈ, ਪਾਠ ਕਰਨਾ ਹੈ, ਸਫਾਈ ਦਾ ਧਿਆਨ ਰੱਖਣਾ, ਇਹ ਗੱਲ ਵੱਖਰੀ ਹੈ। ਪਰ ਜੇ ਤੁਸੀਂ ਕਹੋ ਵੀ ਮੇਰੇ ਹੱਥ ਸੁੱਚੇ ਕਰਨ ਦੇ ਨਾਲ, ਪੈਰ ਸੁੱਚੇ ਕਰਨ ਦੇ ਨਾਲ, ਕੇਸੀ ਨਹਾਉਣ ਦੇ ਨਾਲ ਮੈਨੂੰ ਬਾਣੀ ਦਾ ਮਹਾਤਮ ਵੱਧ ਮਿਲ ਜਾਣਾ ਹੈ, ਲਾਭ ਵੱਧ ਮਿਲ ਜਾਣਾ ਹੈ, ਤੇ ਤੁਹਾਡਾ ਭੁਲੇਖਾ ਹੈ। ਬਾਣੀ ਆਪਣੇ ਆਪ ਦੇ ਅੰਦਰ ਸਰਵੋੱਚਮ ਹੈ, ਬਾਣੀ ਆਪਣੇ ਆਪ ਦੇ ਅੰਦਰ ਉੱਚੀ ਹੈ, ਬਾਣੀ ਆਪਣੇ ਆਪ ਦੇ ਅੰਦਰ ਮੁਕੰਮਲ ਹੈ। ਬਾਣੀ ਨੂੰ ਕਿਸੇ ਮਰਿਆਦਾ ਦੀ ਲੋੜ ਨਹੀਂ ਹੈ, ਬਾਣੀ ਨੂੰ ਕਿਸੇ ਸੁਚਤਮ ਦੀ ਲੋੜ ਨਹੀਂ ਹੈ। ਤੇ ਜਿਹੜੇ ਪਾਣੀ ਦੇ ਨਾਲ ਆਪਣੇ ਆਪ ਨੂੰ ਸੁੱਚਾ ਕਰਨ ਦਾ ਯਤਨ ਕਰ ਰਹੇ ਹੋ, ਉਹਦੇ ਅੰਦਰ ਤੇ ਜੂਨਾਂ ਹੀ ਬੜੀਆਂ ਨੇ, ਤੇ ਉਹਨਾਂ ਜੂਨਾਂ ਦਾ ਮਲ ਮੂਤਰ ਸਾਰਾ ਕੁਝ ਉਸੇ ਪਾਣੀ ਦੇ ਵਿੱਚ ਹੀ ਹੁੰਦਾ ਹੈ, ਜਿਸ ਪਾਣੀ ਦੇ ਨਾਲ ਆਪਣੇ ਆਪ ਨੂੰ ਸੁੱਚਿਆਂ ਕਰਨ ਦਾ ਤੁਸੀਂ ਭੁਲੇਖਾ ਪਾਲਣ ਦਾ ਯਤਨ ਕਰ ਰਹੇ ਹੋ। ਅਗਰ ਸੁੱਚਾ ਕਰਨਾ ਹੈ ਤੇ ਆਪਣੇ ਅੰਦਰ ਨੂੰ ਕਰੋ। ਕਿਹਨੂੰ ਕਰਨਾ ਹੈ? ਆਪਣੇ ਅੰਦਰ ਨੂੰ। ਤੇ ਅੰਦਰ ਕੌਣ ਹੈ? ਮਨੀ ਰਾਮ। ਆਪਣੇ ਮਨ ਨੂੰ ਸੁੱਚਾ ਕਰੋ, ਆਪਣੀਆਂ ਵਿਚਾਰਾਂ ਨੂੰ ਸੁੱਚੀਆਂ ਕਰੋ, ਆਪਣੀ ਸੋਚ ਨੂੰ ਉੱਚਾ ਕਰੋ, ਆਪਣੇ ਮਨ ਨੂੰ ਸੁੱਚਾ ਕਰੋ, ਮਨ ਨੂੰ ਮਾਂਜਣ ਦਾ ਯਤਨ ਕਰੋ ਵੀ ਨਹੀਂ, ਅੱਜ ਅਜੇ ਵੀ ਮੇਰੇ ਅੰਦਰ ਈਰਖਾ ਹੈ, ਅਜੇ ਵੀ ਮੇਰੇ ਅੰਦਰ ਦੁਬਿਧਾ ਹੈ, ਅਜੇ ਵੀ ਮੈਂ ਦੂਜੇ ਨੂੰ ਵੇਖ ਕੇ ਜ਼ਰਦਾ ਨਹੀਂ, ਬਰਦਾਸ਼ਤ ਨਹੀਂ ਕਰਦਾ। ਸੁੱਚਾ ਕਰਨਾ ਹੈ ਤੇ ਅੰਦਰ ਨੂੰ ਕਰੋ। ਮਨ ਪਵਿੱਤਰ ਹੋ ਸਕਦਾ ਹੈ, ਉਹਨੂੰ ਪਵਿੱਤਰ ਕਰਨ ਦੇ ਉੱਤੇ ਜ਼ੋਰ ਨਹੀਂ ਹੈ। ਤਨ ਪਵਿੱਤਰ ਨਹੀਂ ਹੋ ਸਕਦਾ, ਹਰ ਵਕਤ ਇਹਦੇ ਥੈਲੇ ਦੇ ਅੰਦਰ ਥੋੜ੍ਹੀ ਜਿਹੀ ਵਿਸ਼ਟਾ ਰਹਿੰਦੀ ਹੈ, ਪਿਸ਼ਾਬ ਰਹਿੰਦਾ ਹੈ, ਅੰਦਰ ਥੁੱਕ ਰਹਿੰਦਾ ਹੈ। ਜਿੰਨਾ ਮਰਜ਼ੀ ਯਤਨ ਕਰ ਲਓ, ਚੁਲੀਆਂ ਕਰ ਲਓ, ਮੂੰਹ ਦੇ ਅੰਦਰ ਥੁੱਕ ਰਹਿੰਦਾ ਹੈ। ਇਹਨੂੰ ਜਿੰਨਾ ਮਰਜ਼ੀ, ਨੌ ਦੇ ਨੌ ਦਵਾਰ ਨੇ ਸਾਡੇ ਸਰੀਰ ਦੇ, ਨੌ ਦੇ ਨੌ ਦਰਵਾਜ਼ਿਆਂ ਵਿੱਚੋਂ ਮੈਲ ਬਾਹਰ ਆਉਂਦੀ ਹੈ। ਅੱਖ ਹੋਵੇ, ਨੱਕ ਹੋਵੇ, ਕੰਨ ਹੋਵੇ ਜਾਂ ਕੁਛ ਵੀ ਹੋਵੇ, ਮੈਲ ਬਾਹਰ ਆਉਂਦੀ। ਇਹਨੂੰ ਜਿੰਨਾ ਮਰਜ਼ੀ ਸੁੱਚਾ ਕਰਨ ਦਾ ਯਤਨ ਕਰੋ, ਨਹੀਂ ਹੁੰਦਾ। ਜਿਹਨੇ ਸੁੱਚਾ ਹੋ ਜਾਣਾ ਹੈ, ਜਿਹਨੂੰ ਸੁੱਚਾ ਹੋਣ ਦੀ ਸੰਭਾਵਨਾ ਹੈ, ਉਧਰ ਸਾਡਾ ਧਿਆਨ ਨਹੀਂ ਹੈ। ਧਿਆਨ ਕਿੱਧਰ? ਕੇਵਲ ਸਾਡਾ ਬਾਹਰੀ ਬਾਹਰੀ ਧਿਆਨ ਹੈ, ਤਨ ਦੇ ਉੱਤੇ ਧਿਆਨ ਹੈ। ਮਨ ਕਰਕੇ ਸੋਚੀਦਾ ਹੈ ਔਰ ਪਰੇਸ਼ਾਨ ਹੋ ਜਾਈਦਾ ਹੈ ਜਦੋਂ ਮਨ ਕਰਕੇ ਸੋਚੀਦਾ ਹੈ ਵੀ ਲੋਕ ਕਰ ਕੀ ਰਹੇ ਨੇ, ਇਹਨੂੰ ਧਰਮ ਕਹਿ ਰਹੇ ਨੇ। ਬਾਹਰੋਂ ਬਾਹਰੋਂ ਆਪਣੇ ਆਪ ਨੂੰ ਸੁੱਚਾ ਕਰਨਾ, ਨਹਾ ਲੈਣਾ, ਫਲਾਣੇ ਥਾਂ ਤੇ ਨਹਾਉਣਾ ਹੈ, ਫਲਾਣੇ ਥਾਂ ਤੇ ਨਹਾਉਣਾ ਹੈ, ਇੰਨੀ ਵਾਰ ਨਹਾਉਣਾ ਹੈ, ਇੰਨੀ ਵਾਰ ਨਹੀਂ ਨਹਾਉਣਾ, ਮੈਂ ਕੇਸੀ ਨਹਾ ਕੇ ਪਾਠ ਕਰਦਾ, ਮੈਂ ਆਹ ਕਰਦਾ, ਮੈਂ ਉਹ ਕਰਦਾ। ਇਹ ਸਾਰੇ ਵਿਖਾਵੇ ਨੇ, ਸਾਰੇ ਦੇ ਸਾਰੇ ਅਡੰਬਰ ਨੇ। ਇਹਦੇ ਨਾਲ ਨਾ ਅੱਜ ਤੱਕ ਕੋਈ ਸੁੱਚਾ ਹੋ ਪਾਇਆ ਹੈ ਤੇ ਨਾ ਕੋਈ ਸੁੱਚਾ ਹੋ ਪਾਏਗਾ। ਸੁੱਚਾ ਕਿਹਨੂੰ ਕਰਨਾ ਹੈ? ਆਪਣੀ ਸੋਚ ਨੂੰ। ਤੇ ਜਿਸ ਦਿਨ ਤੁਹਾਡੀ ਸੋਚ ਸੁੱਚੀ ਹੋਏਗੀ ਨਾ, ਤੁਹਾਨੂੰ ਸਕੂਨ ਮਿਲੇਗਾ। ਮੈਂ ਇੱਕ ਫਾਰਮੂਲਾ ਦੱਸ ਦੇਣਾ ਤੁਹਾਨੂੰ, ਇੱਕ ਮੈਂ ਰਿਜ਼ਲਟ ਤੁਹਾਡੇ ਸਾਹਮਣੇ ਰੱਖ ਦੇਣਾ। ਅਗਰ ਤੁਹਾਡਾ ਮਨ ਸੁੱਚਾ ਹੈ ਤੇ ਖੁਸ਼ ਰਹੋਗੇ, ਆਨੰਦ ਵਿੱਚ ਰਹੋਗੇ, ਸਕੂਨ ਵਿੱਚ ਰਹੋਗੇ। ਅਗਰ ਤਨ ਨੂੰ ਸੁੱਚਾ ਕਰਨ ਦਾ, ਕੱਪੜਿਆਂ ਨੂੰ ਸੁੱਚਾ ਕਰਨ ਦਾ ਦਿਨ ਰਾਤ ਯਤਨ ਪ੍ਰਯਤਨ ਕਰੀ ਜਾਓ, ਜਿੰਨਾ ਮਰਜ਼ੀ ਕਰੀ ਜਾਓ, ਤੇ ਉਹਦਾ ਰਿਜ਼ਲਟ ਵੇਖੋ ਕੀ ਹੈ। ਮਨ ਵੀ ਕਲਪਦਾ ਹੈ, ਕੁਰਜਦਾ ਹੈ, ਈਰਖਾ ਕਰਦੇ ਹੋ, ਬੇਈਮਾਨੀ ਕਰਦੇ ਹੋ, ਨਿੰਦਾ ਕਰਦੇ ਹੋ, ਚੁਗਲੀ ਕਰਦੇ ਹੋ। ਅਗਰ ਇਹ ਸਾਰੀਆਂ ਬੁਰਾਈਆਂ ਕੋਲ ਨੇ ਤੇ ਫਿਰ ਸੋਚਣਾ ਨਹੀਂ ਚਾਹੀਦਾ ਵੀ ਮੇਰੇ ਨਹਾਉਣ ਦਾ ਅਰਥ ਕੀ ਹੋਇਆ? ਮਨ ਨੂੰ ਇੱਕ ਵਾਰੀ ਨਵ੍ਹਾ ਲਓ ਗੁਰਬਾਣੀ ਦੇ ਅੰਦਰ, ਗੁਣਾਂ ਦੇ ਅੰਦਰ, ਤੇ ਤੁਹਾਡੇ ਅੰਦਰੋਂ ਇਹ ਬੁਰਾਈਆਂ ਨਿਕਲ ਜਾਣਗੀਆਂ। ਹਕੀਕਤ ਇਹ ਹੈ, ਹਕੀਕਤ ਤੋਂ ਭੱਜੋ ਨਾ, ਜੇ ਸਹੀ ਰੂਪ ਦੇ ਅੰਦਰ ਧਰਮ ਨੂੰ ਪਾਲਣਾ ਚਾਹੁੰਦੇ ਹੋ। ਕੋਈ ਫਰਕ ਨਹੀਂ ਪੈਂਦਾ ਕਿਰਪਾਨ ਕਿੰਨੀ ਵੱਡੀ ਹੈ, ਗਾਤਰਾ ਕਿੰਨਾ ਚੌੜਾ ਹੈ। ਕੋਈ ਫਰਕ ਨਹੀਂ ਪੈਂਦਾ ਪੱਗ ਕਿਹੜੇ ਰੰਗ ਦੀ ਹੈ ਤੇ ਕਿਸ ਢੰਗ ਦੀ ਹੈ। ਕੋਈ ਫਰਕ ਨਹੀਂ ਪੈਂਦਾ ਤੂੰ ਕਿਹੜੇ ਧਰਮ, ਜਾਤ, ਮਜ਼ਹਬ ਦੇ ਅੰਦਰ ਪੈਦਾ ਹੋਇਆ ਹੈ ਤੇ ਕਿਵੇਂ ਦਾ ਚੱਲ ਰਿਹਾ ਹੈ, ਕਿੰਨਾ ਲੰਮਾ ਚੋਲਾ ਹੈ, ਕਿੰਨੀ ਲੰਮੀ ਮਾਲਾ ਹੈ, ਕਿੰਨਾ ਮੋਟਾ ਕੜਾ ਹੈ, ਕਿੰਨਾ ਵੱਡਾ ਜਨੇਊ ਹੈ, ਕੀ ਹੈ, ਕੀ ਨਹੀਂ, ਕੋਈ ਫਰਕ ਨਹੀਂ ਪੈਂਦਾ ਬਾਹਰੀ ਚਿੰਨ੍ਹ ਚੱਕਰਾਂ ਦੇ ਨਾਲ, ਜਿੰਨਾ ਸਮਾਂ ਤੁਸੀਂ ਆਪਣੇ ਅੰਦਰ ਨੂੰ ਸੁੱਚਾ ਕਰਨ ਦਾ ਤਹੱਈਆ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।